ਕਰਤਾ ਕਰਤਾ ਟੱਗ ਗਿਆ ਬੁਰਾ ਕਰ ਲਾ ਪਰ ਲਾ ਕੇ ਉਹ ਬੰਨ ਟੁੱਟ ਗਿਆ ਓਏ ਹਲੀ ਵਾਲਾ ਵਾਹਿਗੁਰੂ ਕਿਰਪਾ ਕਰੇ ਇਹ ਸਾਨੂੰ ਰੱਖ ਲਵੇਂ ਤੇ ਰੋੜ ਜੀਏ ਨਾਲ ਹੀ ਚਾਚਾ ਰੋੜ ਜੀਏ ਕੀ ਕਰੀਏ ਰੋੜ ਜੀਏ ਨਾਲ ਹੀ ਸਾਰਾ ਟੁੱਟ ਗਿਆ ਓਏ ਅਗਲੇ ਸਿਰਿਆਂ ਵੀ ਪਰ ਹੋ ਜੋ ਉਹ ਵਾਟਰ ਰੁਣਦਾ ਨਹੀਂ ਵਾਟਰ ਨਾ ਤੋਲੇ ਦੋੜ ਵਾਟ ਨਹੀਂ ਰੁਣਦੇ ਲੈ ਪਰਲਾ ਪਰੇ ਨਾ ਨਾ ਪਰੇ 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 ਚਿੱਟੀ ਗੱਲ ਯਾਰ ਕਿ ਕਿੱਦਾਂ ਮਰ ਗਈ ਮਰ ਗਈ ਲੈ ਗਈ ਪਾਣੀ ਪੈ ਗਿਆ ਯਾਰ ਸਿੱਧੀ ਉਹ ਪਾਣੀ ਪੈ ਗਿਆ ਇਧਰ ਲੈ ਆ ਉਹ ਤੋੜ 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 ਹਏ ਅਗਲੇ ਸੁਰੇ ਪਾਣੀ ਆ ਗਿਆ ਪੈ ਗਿਆ ਪਾਣੀ ਗਈ ਗਈ ਥਾਰਾ ਬਾਕ ਇਹ ਲੱਗਿਆ ਬੰਨ ਹਾਂ ਬਈ ਇੱਥੇ ਆ ਗਿਆ ਤਾਲ ਨਹੀਂ ਜਾਂਦਾ ਮਾੜਾ ਪਾੜ ਗਿਆ ਉਹ ਪਾੜ ਗਿਆ ਇਧਰ ਪਾਣੀ ਆ ਗਿਆ ਉਹ ਦੂਜੇ ਪਾਸੇ ਲੰਘ ਗਿਆ ਪਾਣੀ ਓਏ ਰੱਬਾ ਉਹ ਲੰਘ ਗਿਆ ਪਾਣੀ ਲੰਘ ਗਿਆ ਓਹ ਪੋਰੇ ਲਾਵਾ ਲੈ ਗਿਆ ਓਏ ਸਾਬੰਦ ਗਿਆ ਵਾਹਿਗੁਰੂ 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 ਸਾਨੂੰ ਚੰਗੀ ਨਹੀਂ ਕੀਤੀ ਵਾਹਿਗੁਰੂ ਸਾਨੂੰ ਚੰਗੀ ਨਹੀਂ ਕੀਤੀ ਗੁਰੂ ਸਾਹਿਬ ਗੁਰੂ ਸਾਹਿਬ ਸਾਨੂੰ ਚੰਗੀ ਨਹੀਂ ਕੀਤੀ ਹਾਲੀਆ ਬੰਦ ਤੋੜਦਾ ਜੂ ਵਾਹਿਗੁਰੂ ਵਾਹਿਗੁਰੂ ਤੋਂ ਚੰਗੀ ਨਹੀਂ ਕੀਤੀ ਵਾਹਿਗੁਰੂ ਖੰਦਾ ਲਾ ਜੂਗਾ ਨਾਲ ਮੈਂ ਗੁਰੂ ਖੰਦਾ ਚੱਕੀ ਨਹੀਂ ਕੀਤੀ ਉਹ ਇਧਰ ਬਹੇ ਜਾਂਦਾ ਚਲਾ ਜੂ ਨਾਲ ਮੈਂ ਜਾਨਾ ਨਾਲ ਹੀ ਉਹ ਤੇ ਨਾਲ ਜਾਤਾ ਤੇ ਨਹੀਂ ਕੀਤੀ ਬਾਗਰੂ ਤੂੰ ਬਾਗਰੂ ਸਾਡਾ ਚੱਕੀ ਨਹੀਂ ਕੀਤੀ ਗੁਰੂ ਸਾਹਿਬ 14 ਦਿਨ ਮਰ ਕੇ ਮਰ ਕੇ ਜਾਣ ਦੇ